ਮਾਣਯੋਗ ਸ਼੍ਰੀਮਤੀ ਸੌਮਿਆ ਮਿਸ਼ਰਾ ਜੀ ਆਈਪੀਐਸ, ਐਸਐਸਪੀ ਫਿਰੋਜ਼ਪੁਰ ਦੀ ਨਿਗਰਾਨੀ ਹੇਠ ਫਿਰੋਜ਼ਪੁਰ ਪੁਲਿਸ ਲਗਾਤਾਰ ਸੰਗੀਨ ਅਪਰਾਧਾਂ ਦੇ ਦੋਸ਼ੀਆਂ ਨੂੰ ਠੱਲ੍ਹ ਪਾਉਣ ਲਈ ਸਖਤ ਤੋਂ ਸਖਤ ਕਾਰਵਾਈ ਕਰ ਰਹੀ ਹੈ। ਦੀਵਾਲੀ ਦੀ ਰਾਤ ਨੂੰ ਮਿਤੀ ਇੱਕ ਨਵੰਬਰ ਇੱਕ ਵਾਰਦਾਤ ਹੋਈ, ਜਿਸ ਵਿੱਚ ਪੰਜ ਅਣਪਛਾਤੇ ਵਿਅਕਤੀਆਂ ਨੇ ਪਿੰਡ ਸੁਰ ਸਿੰਘ ਵਾਲਾ ਵਿੱਚ ਇੱਕ ਟਰੱਕ ਡਰਾਈਵਰ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਅਤੇ ਆਪਣੀ ਗਨ ਪੁਆਇੰਟ ਤੇ ਰਾਈਫਲ ਦਿਖਾ ਕੇ ਉਹਨਾਂ ਨੂੰ ਬਲਾਈਂਡਫੋਲਡ ਕੀਤਾ ਗਿਆ। ਉਹਨਾਂ ਦਾ ਟਰੱਕ ਨਾਲ ਲਿਜਾ ਕੇ ਇੱਕ ਅਨਨੋਨ ਜਗ੍ਹਾ ਤੇ ਉਸ ਵਿੱਚੋਂ ਸੱਤ ਸੌ ਚੌਂਹਠ ਗੱਟੇ ਝੋਨੇ ਦੇ ਅਨਲੋਡ ਕੀਤੇ ਗਏ ਤੇ ਸਵੇਰੇ ਉਹ ਟਰੱਕ ਡਰਾਈਵਰ ਤੇ ਨਾਲ ਇੱਕ ਹੋਰ ਮੁੰਡੇ ਨੂੰ ਜਾ ਕੇ ਕੋਟ ਕਰੂੜ ਟੋਲ ਪਲਾਜ਼ਾ ਉੱਥੇ ਇੱਕ ਸੁੰਨਸਾਨ ਜਗ੍ਹਾ ਤੇ ਛੱਡ ਦਿੱਤਾ ਗਿਆ ਟਰੱਕ ਦੇ ਸਮੇਤ। ਇਸ ਵਾਰਦਾਤ ਹੋਣ ਤੋਂ ਬਾਅਦ ਥਾਣਾ ਕੁਲਗੜੀ ਵਿਖੇ ਮੁਕੱਦਮਾ ਨੰਬਰ ਇੱਕ ਸੌ ਛੱਤੀ ਮਿਤੀ ਤਿੰਨ ਨਵੰਬਰ ਅਧੀਨ ਧਾਰਾ ਤਿੰਨ ਸੌ ਨੌਂ, ਇੱਕ ਸੌ ਚਾਲੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਬੀਐਨਐਸ ਅਤੇ ਸੈਕਸ਼ਨ ਪੱਚੀ ਆਰਮਜ਼ ਐਕਟ ਦਰਜ ਕੀਤਾ ਗਿਆ ਅਤੇ ਇਹਨਾਂ ਮੁਕੱਦਮਿਆਂ ਨੂੰ ਇਹਨਾਂ ਮੁਕੱਦਮੇ ਦੇ ਦੋਸ਼ੀਆਂ ਨੂੰ ਟਰੇਸ ਕਰਨ ਲਈ ਇੱਕ ਸਪੈਸ਼ਲ ਟੀਮ ਗਠਿਤ ਕੀਤੀ ਗਈ ਐਸਐਚਓ ਕੁਲਗੜੀ ਇੰਸਪੈਕਟਰ ਗੁਰਮੀਤ ਸਿੰਘ ਦੀ ਅਗਵਾਈ ਹੇਠ, ਜਿਨ੍ਹਾਂ ਨੇ ਟੈਕਨੀਕਲ ਇਨਵੈਸਟੀਗੇਸ਼ਨ ਨੂੰ ਯੂਜ਼ ਕਰਦੇ ਹੋਏ ਅਤੇ ਹੋਰ ਵੀ ਸਾਰੇ ਏਰੀਆ ਦੀ ਸੀਸੀਟੀਵੀ ਫੁਟੇਜਸ ਚੈੱਕ ਕਰਕੇ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਇਸ ਮੁਕੱਦਮੇ ਦੇ ਚਾਰ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਗਿਆ ਅਤੇ ਇਹਨਾਂ ਤੋਂ ਅਸੀਂ ਰਿਕਵਰ ਕੀਤਾ ਹੈ ਇੱਕ ਬਾਰਾਂ ਬੋਰ ਦੀ ਦਨਾਲੀ, ਇੱਕ ਕਾਪਾ, ਇੱਕ ਕਿਰਪਾਨ ਅਤੇ ਆਈ ਟਵੰਟੀ ਗੱਡੀ।
ਸਰ, ਇਹ ਕਿਸ ਤਰ੍ਹਾਂ ਦੀਆਂ ਲੁੱਟਾਂ ਖੋਹਾਂ ਦਾ ਅੰਜਾਮ ਦਿੰਦੇ ਸੀ ਵਾਰਦਾਤਾਂ?
ਇਹਨਾਂ ਦਾ ਵਾਰਦਾਤ ਕਰਨ ਦਾ ਤਰੀਕਾ ਇਹ ਹੈ ਕਿ ਇਹ ਰਾਤ ਨੂੰ ਕਿਸੇ ਸੁੰਨਸਾਨ ਜਗ੍ਹਾ ਤੇ ਟਰੱਕ ਡਰਾਈਵਰ ਨੂੰ ਆਪਣੀ ਰਾਈਫਲ ਦਿਖਾ ਕੇ ਲੁੱਟਦੇ ਨੇ। ਉਹਨਾਂ ਦੇ ਅੱਖਾਂ ਤੇ ਪੱਟੀ ਬੰਨ੍ਹ ਕੇ ਕਿਸੇ ਸੁੰਨਸਾਨ ਜਗ੍ਹਾ ਤੇ ਲਿਜਾ ਕੇ ਉਹਨਾਂ ਦਾ ਸਮਾਨ ਅਨਲੋਡ ਕਰਕੇ, ਚੋਰੀ ਕਰਕੇ ਜਾਂ ਤਾਂ ਇਹ ਟਰੱਕ ਵੀ ਨਾਲ ਲੈ ਜਾਂਦੇ ਨੇ ਜਾਂ ਫਿਰ ਟਰੱਕ ਸਮੇਤ ਉਹਨਾਂ ਨੂੰ ਵਾਪਸ ਛੱਡ ਕੇ ਆ ਜਾਂਦੇ ਨੇ।
ਪਹਿਲਾਂ ਵੀ ਕਈ ਵਾਰਦਾਤਾਂ ਇਹਨਾਂ ਨੇ ਕੀਤੀਆਂ ਨੇ?
ਜੀ, ਇਹ ਚਾਰ ਦੋਸ਼ੀਆਂ ਦੇ ਅਹ, ਹੋਰ ਵੀ ਪਹਿਲਾਂ ਪਰਚੇ ਦਰਜ ਨੇ, ਮਰਡਰ ਦੇ, ਅਟੈਂਪਟ ਟੂ ਮਰਡਰ ਦੇ, ਰੋਬਰੀ ਦੇ, ਡਕੈਤੀ ਦੇ ਕਾਫੀ ਪਰਚੇ ਦਰਜ ਨੇ ਅਤੇ ਇਸ ਦੀ ਅਸੀਂ ਇਨਵੈਸਟੀਗੇਸ਼ਨ ਹੋਰ ਅੱਗੇ ਕਰ ਰਹੇ ਹਾਂ ਕਿ ਇਹਨਾਂ ਦੇ ਨਾਲ ਕਿਹੜੇ-ਕਿਹੜੇ ਦੋਸ਼ੀ ਸ਼ਾਮਲ ਨੇ ਇਸ ਵਾਰਦਾਤ 'ਚ ਤੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਇਹਨਾਂ ਤੋਂ ਜਿਹੜੇ ਸੱਤ ਸੌ ਚੌਂਹਠ ਗੱਟੇ ਇਹਨਾਂ ਨੇ ਚੋਰੀ ਕੀਤੇ ਸੀਗੇ, ਉਹ ਅੱਗੇ ਕਿੱਥੇ-ਕਿੱਥੇ ਵੇਚੇ ਨੇ, ਉਹਨਾਂ ਦੀ ਰਿਕਵਰੀ ਕੀਤੀ ਜਾਊ।